ਅੱਜ 12 ਫਰਵਰੀ, ਤਿੰਨ ਵੱਡੀਆਂ ਖਬਰਾਂ ਪੁਲਿਸ ਨਾਲ ਜੁੜੀਆਂ ਨੇ। ਇੱਕ ਕੈਪਟਨ ਅਮਰਿੰਦਰ ਨਾਲ ਜੁੜੀ ਹੈ, ਇੱਕ ਮੁੱਖ ਮੰਤਰੀ ਭਗਵੰਤ ਮਾਨ ਨਾਲ ਜੁੜੀ ਹੈ, ਇੱਕ ਰਾਹੁਲ ਗਾਂਧੀ ਨਾਲ ਜੁੜੀ ਹੈ, ਇੱਕ ਰਾਜਾ ਵੜਿੰਗ ਤੇ ਸੁਨੀਲ ਜਾਖੜ ਨਾਲ। ਪਹਿਲੀ ਵੱਡੀ ਖਬਰ ਹੈ ਕਿ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ ਤੇ ਪੂਰੇ ਭਾਰਤ ਦੇ ਵਿੱਚ ਵੱਡਾ ਬੰਦ ਦਾ ਅਸਰ ਨਜ਼ਰ ਆ ਰਿਹਾ ਹੈ। ਦੂਜੀ ਵੱਡੀ ਖਬਰ ਹੈ, ਅੱਜ ਇੱਕ ਪੁਲਿਸ ਵਾਲੇ ਨੂੰ, ਇੱਕ ASI ਨੂੰ ਜ਼ਿਲ੍ਹਾ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਉਮਰ ਕੈਦ ਦੀ ਸਜ਼ਾ ਥਾਣੇਦਾਰ ਨੂੰ ਕਿਉਂ ਸੁਣਾਈ ਹੈ? ਮਾਮਲਾ 2021 ਦਾ ਹੈ। ਥਾਣੇਦਾਰ ਨੇ ਇੱਕ ਔਰਤ ਦੇ ਨਾਲ ਜ਼ਬਰਦਸਤੀ ਕੀਤੀ ਸੀ, ਬਲਾਤਕਾਰ ਯਾਨੀ ਰੇਪ ਕੀਤਾ ਸੀ ਤੇ 2021 ਤੋਂ ਹੁਣ ਤੱਕ ਉਹਦੇ ਉੱਪਰ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ ਸੀ, ਕਿਉਂਕਿ ਥਾਣੇਦਾਰ ਨੂੰ ਰੰਗੇ ਹੱਥੀਂ ਫੜਿਆ ਗਿਆ ਸੀ। ਮਾਮਲਾ ਕੀ ਹੋਇਆ? ਥਾਣੇਦਾਰ ਨੇ ਪਹਿਲਾਂ ਇੱਕ ਔਰਤ ਦੇ ਬੱਚੇ ਦੇ ਉੱਪਰ ਕੇਸ ਪਾ ਦਿੱਤਾ ਸੀ ਤੇ ਫਿਰ ਉਸ ਕੇਸ ਨੂੰ ਖਤਮ ਕਰਨ ਦੇ ਲਈ ਉਹਨੇ ਉਸ ਔਰਤ ਨੂੰ ਉਹਦੇ ਨਾਲ ਸਰੀਰਕ ਸੰਬੰਧ ਬਣਾਉਣ ਲਈ ਕਿਹਾ ਸੀ ਤੇ ਜਦੋਂ ਉਹ ਔਰਤ ਨਹੀਂ ਮੰਨੀ ਤਾਂ ਫਿਰ ਉਹਨੂੰ ਬੁਲਾ ਕੇ ਉਹਦੇ ਨਾਲ ਪਹਿਲਾਂ ਕਾਰ ਦੇ ਵਿੱਚ ਉਸਨੇ ਬਲਾਤਕਾਰ ਕੀਤਾ ਤੇ ਫਿਰ ਅਗਲੇ ਦਿਨ ਬਲਾਤਕਾਰ ਕਰਨ ਉਹਦੇ ਘਰ ਚਲਿਆ ਗਿਆ ਸੀ। ਬਹੁਤ ਚਰਚਿਤ ਮਾਮਲਾ ਸੀ। ਜਦੋਂ ਉਸ ਔਰਤ ਨੇ ਫਿਰ ਆਪਣੇ ਕੁਝ ਹੋਰ ਭੈਣਾਂ ਭਰਾਵਾਂ ਨੂੰ ਇਹ ਗੱਲ ਦੱਸ ਦਿੱਤੀ ਸੀ ਤੇ ਫਿਰ ਜਦੋਂ ਥਾਣੇਦਾਰ ਉਹਦੇ ਘਰੇ ਆਇਆ ਸੀ ਤਾਂ ਫਿਰ ਉੱਤੋਂ ਹੀ ਜਾ ਕੇ ਤੇ ਉਹਦੇ ਰਿਸ਼ਤੇਦਾਰਾਂ ਨੇ ਫੜ ਲਿਆ ਸੀ। ਉਸ ਤੋਂ ਬਾਅਦ ਉਹ ਥਾਣੇਦਾਰ ਤੇ ਕੇਸ ਚੱਲਿਆ। ASI Gurvinder Singh ਉਹਦਾ ਨਾਮ ਦੱਸਿਆ ਜਾ ਰਿਹਾ ਤੇ ਹੁਣ ਅਦਾਲਤ ਨੇ ਉਸ ਨੂੰ ਉਮਰ ਕੈਦ ਦੀ ਸਜ਼ਾ ਕਰ ਦਿੱਤੀ ਹੈ। ਪਰ ਤੁਸੀਂ ਦੇਖੋ, ਰੋਜ਼ਾਨਾ ਹੀ ਇੱਥੇ ਔਰਤਾਂ ਦੇ ਨਾਲ ਧੱਕੇਸ਼ਾਹੀਆਂ ਦੇ ਮਾਮਲੇ ਸਾਹਮਣੇ ਆਉਂਦੇ ਨੇ। ਹਰ ਅੱਧੇ ਮਿੰਟ ਦੇ ਨਾਲ ਭਾਰਤ ਦੇ ਵਿੱਚ ਇੱਕ ਔਰਤ ਦੇ ਨਾਲ ਧੱਕੇਸ਼ਾਹੀ ਹੁੰਦੀ ਹੈ, ਚਾਹੇ ਉਹ ਛੇੜਛਾੜ ਹੋਵੇ, ਚਾਹੇ ਅਸ਼ਲੀਲ ਕਮੈਂਟ ਹੋਣ, ਚਾਹੇ ਤੱਕ ਜ਼ਬਰਦਸਤੀ ਬਲਾਤਕਾਰ ਹੋਵੇ। ਹਰ ਅੱਧੇ ਮਿੰਟ ਬਾਅਦ ਔਰਤ ਦੇ ਨਾਲ ਧੱਕੇਸ਼ਾਹੀ ਭਾਰਤ ਦੇ ਵਿੱਚ ਹੁੰਦੀ ਹੈ, ਇਹ ਤੱਥ ਬੋਲਦੇ ਨੇ। ਅਗਲੀ ਖਬਰ ਵੀ ਇੱਕ ਪੁਲਿਸ ਵਾਲੇ ਵੱਲੋਂ ਇੱਕ ਕੁੜੀ ਤੇ ਗੱਡੀ ਚੜ੍ਹਾ ਕੇ ਮਾਰਨ ਦੇ ਮਾਮਲੇ ਨਾਲ ਜੁੜੀ ਹੈ। ਇਹ ਖਬਰ ਅੱਜ ਦੀ ਹੈ। ਅੱਜ ਅੰਬਾਲਾ ਤੋਂ ਇਹ ਖਬਰ ਆ ਰਹੀ ਹੈ। ਇੱਕ ਕੁੜੀ ਜਿਹੜੀ ਆਟੋ ਰਿਕਸ਼ੇ ਤੇ ਜਾ ਰਹੀ ਹੈ, ਪਹਿਲਾਂ ਉਹ ਜਿਹੜਾ ਪੁਲਿਸ ਵਾਲਾ ਆਟੋ ਰਿਕਸ਼ੇ ਦੇ ਵਿੱਚ ਆਪਣੀ ਗੱਡੀ ਮਾਰਦਾ ਹੈ। ਉਹ ਜਿਹੜੀ ਕੁੜੀ ਹੈ ਉਹ ਆਟੋ ਰਿਕਸ਼ੇ ਤੋਂ ਥੱਲੇ ਡਿੱਗ ਪੈਂਦੀ ਹੈ ਤਾਂ ਫਿਰ ਉਹਦੇ ਉੱਪਰ ਗੱਡੀ ਚੜ੍ਹਾਉਂਦਾ। ਇਸ ਤਰੀਕੇ ਨਾਲ ਉਹ ਕੁੜੀ ਨੂੰ ਗੱਡੀ ਦੇ ਥੱਲੇ ਕੁਚਲਦਾ ਹੈ ਤੇ ਫਿਰ ਉੱਥੋਂ ਨਿਕਲਣ ਦੀ ਕੋਸ਼ਿਸ਼ ਕਰਦਾ ਹੈ। ਚਸ਼ਮਦੀਦ ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਉਹ ਪੁਲਿਸ ਵਾਲਾ ਹੈ ਉਹਨੇ ਸ਼ਰਾਬ ਪੀਤੀ ਹੋਈ ਸੀ, ਨਸ਼ੇ ਦੇ ਵਿੱਚ ਧੁੱਤ ਸੀਗਾ ਔਰ ਉਹਨੇ ਇਹ ਕਰਤੂਤ ਕੀਤੀ ਹੈ।
ਹੁਣ ਤੁਸੀਂ ਦੱਸਿਓ, ਇਹ ਪੁਲਿਸ ਵਾਲਿਆਂ ਦੀਆਂ ਦੋ ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ ਨੇ, ਪੁਲਿਸ ਨੂੰ ਕਾਨੂੰਨ ਦਾ ਰਾਖਾ ਕਿਹਾ ਜਾਂਦਾ ਹੈ। ਸਭ ਤੋਂ ਪਹਿਲਾ ਵਿਅਕਤੀ ਕਾਨੂੰਨ ਦੀ ਮਦਦ ਲੈਣ ਲਈ, ਇਨਸਾਫ ਲੈਣ ਲਈ ਪੁਲਿਸ ਕੋਲ ਜਾਂਦਾ ਹੈ, ਤੇ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਪਏ ਤਾਂ ਫਿਰ ਕੌਣ ਕਰੇ ਰਖਵਾਲੀ, ਉਹ ਗੱਲ ਇੱਥੇ ਸਾਬਤ ਹੁੰਦੀ ਹੈ। ਇੱਕ SHO ਕੁੜੀ, ਉਹਦੀ ਸੜਕ ਹਾਦਸੇ ਦੇ ਵਿੱਚ ਮੌਤ ਹੋਈ ਆ। ਥਾਣਾ ਦੀ ਮੁਖੀ ਸੀਗੀ ਔਰ ਉਹਦਾ ਸੜਕ ਤੇ ਜਾਂਦਿਆਂ ਹੋਇਆਂ ਐਕਸੀਡੈਂਟ ਹੋਇਆ ਤੇ ਉਸ ਦੀ ਮੌਤ ਹੋ ਗਈ ਹੈ। ਇਹ ਵੀ ਅੱਜ ਦੀ ਤਾਜ਼ਾ ਖਬਰ ਹੈ। ਪੁਲਿਸ ਦੇ ਨਾਲ ਜੁੜੀਆਂ ਇਹ ਤਿੰਨ ਖਬਰਾਂ ਸੀ। ਇਹਦੇ ਨਾਲ ਹੀ ਕੈਪਟਨ ਅਮਰਿੰਦਰ, ਸਾਬਕਾ ਮੁੱਖ ਮੰਤਰੀ ਪੰਜਾਬ ਨੂੰ ਈਡੀ ਨੇ ਨੋਟਿਸ ਜਾਰੀ ਕੀਤਾ ਹੈ ਔਰ ਈਡੀ ਨੇ ਨੋਟਿਸ ਜਾਰੀ ਕਰਕੇ 13 ਫਰਵਰੀ ਯਾਨੀ ਕਿ ਕੱਲ ਨੂੰ ਕੈਪਟਨ ਅਮਰਿੰਦਰ ਨੂੰ ਪੇਸ਼ ਹੋਣ ਲਈ ਕਿਹਾ। ਕੈਪਟਨ ਅਮਰਿੰਦਰ ਇਸ ਟਾਈਮ ਹਸਪਤਾਲ 'ਚ ਦਾਖਲ ਹੋ ਗਏ ਨੇ। ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਕੈਪਟਨ ਦਾਖਲ ਹੈ। ਉਧਰ ਈਡੀ ਨੇ ਬੁਲਾ ਲਿਆ। ਹੁਣ ਕੈਪਟਨ ਕੀ ਕਰੇਗਾ? ਤੇ ਗੱਲ ਇਕੱਲੇ ਕੈਪਟਨ ਦੀ ਨਹੀਂ, ਕੈਪਟਨ ਦਾ ਮੁੰਡਾ ਰਣ ਇੰਦਰ ਸਿੰਘ, ਉਹਦੇ ਉੱਪਰ ਵੀ ਈਡੀ ਨੇ ਸ਼ਿਕੰਜਾ ਕੱਸਿਆ ਔਰ ਉਹਨੂੰ ਕੈਪਟਨ ਤੋਂ ਇੱਕ ਦਿਨ ਪਹਿਲਾਂ ਯਾਨੀ ਕਿ ਅੱਜ 12 ਨੂੰ ਈਡੀ ਨੇ ਬੁਲਾਇਆ। ਈਡੀ ਸੈਂਟਰ ਦੀ ਏਜੰਸੀ ਹੈ, ਸੈਂਟਰ 'ਚ ਸਰਕਾਰ ਬੀਜੇਪੀ ਦੀ ਹੈ ਔਰ ਕੈਪਟਨ ਵੀ ਸੁੱਖ ਨਾਲ ਬੀਜੇਪੀ 'ਚ ਨੇ, ਪਰ ਫਿਰ ਵੀ ਕੈਪਟਨ ਦੇ ਉੱਪਰ ਇਸ ਤਰ੍ਹਾਂ ਦੇ ਸੰਮਣ, ਇਸ ਤਰ੍ਹਾਂ ਦੇ ਨੋਟਿਸ ਆਉਣੇ, ਇਹਨੂੰ ਵੱਡੀ ਗੱਲ ਮੰਨਿਆ ਜਾ ਰਿਹਾ। ਤੇ ਮੀਡੀਆ 'ਚ ਇੱਕ ਵੱਡੀ ਚਰਚਾ ਹੈ ਕਿ ਕੀ ਬੀਜੇਪੀ ਕੈਪਟਨ ਤੇ ਔਖੀ ਹੋਈ ਪਈ ਹੈ ਔਰ ਕੈਪਟਨ ਨੂੰ ਟਿਕਾਉਣ ਦੇ ਲਈ ਬੀਜੇਪੀ ਇੰਜ ਕਰਵਾ ਰਹੀ ਹੋ ਸਕਦੀ ਹੈ। ਇਹ ਸਵਾਲ ਪੁੱਛੇ ਜਾ ਰਹੇ ਨੇ, ਕਿਉਂਕਿ ਪਿਛਲੇ ਦਿਨੀ ਕੈਪਟਨ ਅਮਰਿੰਦਰ ਨੇ ਚੈਨਲਾਂ ਤੇ ਕੁਝ ਇੰਟਰਵਿਊ ਦਿੱਤੀਆਂ ਸੀ ਤੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਨੇ ਉਹਨਾਂ ਇੰਟਰਵਿਊ ਦੇ ਵਿੱਚ ਕਾਂਗਰਸ ਪਾਰਟੀ ਦੀਆਂ ਮੁੜ ਤੋਂ ਤਾਰੀਫਾਂ ਕਰ ਦਿੱਤੀਆਂ ਸੀ। ਤੁਹਾਨੂੰ ਪਤਾ ਹੈ, ਕੈਪਟਨ ਅਮਰਿੰਦਰ ਲੰਬਾ ਟਾਈਮ ਕਾਂਗਰਸ ਪਾਰਟੀ 'ਚ ਰਹੇ। ਕਾਂਗਰਸ ਪਾਰਟੀ ਵੱਲੋਂ ਦੋ ਵਾਰ ਮੁੱਖ ਮੰਤਰੀ ਬਣੇ ਹੈ ਕੈਪਟਨ ਅਮਰਿੰਦਰ ਸਿੰਘ। ਫਿਰ ਉਹ ਬੀਜੇਪੀ ਚਲੇ ਗਏ ਪਿਛਲੇ ਟਾਈਮ 'ਚ ਔਰ ਹੁਣ ਫਿਰ ਹੈਗੇ ਤਾਂ ਉਹ ਬੀਜੇਪੀ 'ਚ ਨੇ, ਪਰ ਤਾਰੀਫਾਂ ਕਾਂਗਰਸ ਦੀਆਂ ਕੀਤੀਆਂ ਉਹਨਾਂ ਨੇ ਕੁਝ ਚੈਨਲਾਂ ਤੇ, ਤਾਂ ਬੀਜੇਪੀ ਨੂੰ ਹੋ ਸਕਦਾ ਤਕਲੀਫ ਹੋਈ ਹੋਵੇ ਤੇ ਬੀਜੇਪੀ ਨੇ ਇਹ ਸੋਚਿਆ ਹੋ ਸਕਦਾ ਵੀ ਕੋਈ ਨਹੀਂ, ਤੈਨੂੰ ਸਬਕ ਸਿਖਾਉਣੇ ਆ, ਤਾਂ ਇਸ ਕਰਕੇ ਇਹ ਸਭ ਕੁਝ ਕੀਤਾ ਹੋ ਸਕਦਾ। ਤੁਸੀਂ ਇਹਦੇ ਬਾਰੇ ਕੀ ਸੋਚਦੇ ਆ? ਕਿ ਇਹ ਰੂਟੀਨ ਦੀ ਕੋਈ ਕਾਰਵਾਈ ਹੈ? ਦੱਸਿਆ ਜਾ ਰਿਹਾ ਹੈ ਕਿ ਕੈਪਟਨ ਦੇ ਉੱਪਰ ਕੇਸ ਜਿਹੜਾ ਨਾ, ਉਹ ਇੱਕ ਜਿਹੜਾ ਫੇਮਾ ਐਕਟ ਦੇ ਨਾਲ ਸੰਬੰਧਿਤ ਹੈ। ਫੇਮਾ ਐਕਟ ਕੀ ਹੈ? ਵਿਦੇਸ਼ੀ ਮੁੰਦਰਾ ਨਿਰਯਾਤ ਨਾਲ ਸੰਬੰਧਿਤ ਇਹ ਐਕਟ ਹੈ। ਜਦੋਂ ਕਿਸੇ ਬੰਦੇ ਤੇ ਦੋਸ਼ ਹੋਵੇ ਕਿ ਤੂੰ ਆਪਣੇ ਪੈਸੇ ਕਿਸੇ ਹੋਰ ਦੇਸ਼ 'ਚ ਜਾ ਕੇ ਜਮ੍ਹਾਂ ਕਰਵਾ ਰਿਹਾ ਜਾਂ ਉੱਥੇ ਪ੍ਰਾਪਰਟੀ ਖਰੀਦ ਰਿਹਾ, ਤਾਂ ਉੱਥੇ ਫੇਮਾ ਐਕਟ ਲੱਗਦਾ। ਤਾਂ ਉਸ ਐਕਟ ਦੇ ਅਧੀਨ ਸ਼ਿਕਾਇਤਾਂ ਨੇ, ਉਹਨਾਂ ਦੇ ਵਿੱਚ ਪੜਤਾਲ ਹੈ। ਪਰ ਹੁਣ ਕੈਪਟਨ ਸਾਹਿਬ ਬੇਹਾਲ ਹੈ, ਕਿਉਂਕਿ ਹਸਪਤਾਲ 'ਚ ਉਹ ਦਾਖਲ ਨੇ, ਉਹਨਾਂ ਦੇ ਗੋਡਿਆਂ ਦਾ ਇਲਾਜ ਹੋਣਾ ਹੈ, ਪਰ ਉਧਰ ਗੋਡਿਆਂ ਦੇ ਇਲਾਜ ਦੇ ਨਾਲ ਨਾਲ ਸੰਮਣ ਯਾਨੀ ਨੋਟਿਸ ਈਡੀ ਵੱਲੋਂ ਆ ਗਏ ਨੇ। ਅਗਲੀ ਖਬਰ ਤੇ ਗੱਲ ਕਰਦੇ ਹਾਂ।
ਜਿਹੜਾ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਉਹਦੇ ਤਹਿਤ ਪੂਰੇ ਭਾਰਤ ਦੇ ਵਿੱਚ ਅੱਜ ਜਥੇਬੰਦੀਆਂ ਪ੍ਰਦਰਸ਼ਨ ਕਰ ਰਹੀਆਂ ਨੇ। ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਨੇ ਵੀ ਇਸ ਬੰਦ ਦੀ ਸਪੋਰਟ ਕੀਤੀ ਹੈ। ਵੈਸੇ ਸੰਯੁਕਤ ਕਿਸਾਨ ਮੋਰਚਾ ਤੇ ਹੋਰ ਮਜ਼ਦੂਰ ਕਿਸਾਨ ਜਥੇਬੰਦੀਆਂ ਉਹ ਵੀ ਇਸ ਬੰਦ ਦੇ ਵਿੱਚ ਪੂਰਾ ਜ਼ੋਰ ਲਾ ਰਹੀਆਂ ਨੇ। ਮਾਮਲਾ ਕੀ ਹੈ? ਇੱਕ ਤਾਂ ਲੇਬਰ ਕਾਨੂੰਨ ਪਿਛਲੇ ਦਿਨਾਂ 'ਚ ਬਣਾਏ ਜਿਹੜੇ, ਉਹਨਾਂ ਦੇ ਉੱਪਰ ਸਖਤ ਇਤਰਾਜ਼ ਹੈ ਮਜ਼ਦੂਰਾਂ ਨੂੰ, ਤੇ ਦੂਜਾ ਜਿਹੜਾ ਖੇਤੀ ਸਮਝੌਤਾ ਇੱਕ ਕੀਤਾ ਗਿਆ ਅਮਰੀਕਾ ਦੇ ਨਾਲ ਭਾਰਤ ਸਰਕਾਰ ਵੱਲੋਂ, ਉਹਦੇ ਤਹਿਤ ਕਿਸਾਨ ਮਜ਼ਦੂਰ ਲੋਕ ਇਹ ਕਹਿ ਰਹੇ ਨੇ ਕਿ ਇਹ ਭਾਰਤ ਦੀ ਖੇਤੀ ਨੂੰ ਤਬਾਹ ਕਰਨ ਵਾਲੀ ਗੱਲ ਹੈ। ਜਿਹੜੀਆਂ ਵਸਤਾਂ ਭਾਰਤ 'ਚ ਬਹੁਤ ਵੱਡੀ ਮਾਤਰਾ 'ਚ ਪੈਦਾ ਹੁੰਦੀਆਂ ਨੇ, ਉਹਨਾਂ ਨੂੰ ਅਮਰੀਕਾ ਤੋਂ ਤੇ ਦੂਜੇ ਦੇਸ਼ਾਂ ਤੋਂ ਮੰਗਾਉਣ ਦਾ ਸਮਝੌਤਾ ਕਰ ਲਿਆ ਗਿਆ ਹੈ। ਸਾਡੇ ਆਪਦੇ ਕਿਸਾਨ, ਸਾਡੇ ਆਪਦੇ ਲੋਕ ਕਿੱਧਰ ਜਾਣਗੇ ਜੇਕਰ ਐਦਾਂ ਕੀਤਾ ਜਾਏਗਾ? ਇਹ ਸਵਾਲ ਪੁੱਛੇ ਜਾ ਰਹੇ ਨੇ। ਤੁਸੀਂ ਇਹਨਾਂ ਚੀਜ਼ਾਂ ਬਾਰੇ ਕੀ ਸੋਚਦੇ ਹੋ? ਅਗਲੀ ਵੱਡੀ ਖਬਰ ਹੈ, ਸੁਨੀਲ ਜਾਖੜ ਬੀਜੇਪੀ ਦੇ ਪ੍ਰਧਾਨ ਨੇ ਵੱਡੀਆਂ ਗੱਲਾਂ ਕੀਤੀਆਂ ਨੇ। ਉਸ ਤੋਂ ਬਾਅਦ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਉਹਦੇ ਜਵਾਬ ਦਿੱਤੇ ਨੇ ਤੇ ਉਹਨਾਂ ਦੋਵਾਂ ਦੇ ਵਿੱਚ ਇੱਕ ਬਹਿਸ ਤੁਰੀ ਹੈ। ਸਭ ਤੋਂ ਪਹਿਲਾਂ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਕਿ ਜਾਖੜ ਇਹ ਕਹਿੰਦਾ ਹੈ ਵੀ ਸਾਨੂੰ ਭੂਤ ਦਿਖਣ ਲੱਗੇ ਨੇ। ਅਸਲ ਦੇ ਵਿੱਚ ਪਿਛਲੇ ਦਿਨੀ ਜਾਖੜ ਨੇ ਇੱਕ ਇੰਟਰਵਿਊ 'ਚ ਇਹ ਕਿਹਾ ਸੀਗਾ ਕਿ ਪਹਿਲਾਂ ਤਾਂ ਕਾਂਗਰਸ ਨੂੰ ਸਿਰਫ ਮੇਰਾ ਜਾਖੜ ਦਾ ਭੂਤ ਉਹੀ ਸਤਾਉਂਦਾ ਸੀ ਤੇ ਹੁਣ ਕਾਂਗਰਸ ਨੂੰ ਨਾਲ ਅਕਾਲੀ ਦਲ ਦਾ ਭੂਤ ਵੀ ਦਿਖਣ ਲੱਗ ਪਿਆ। ਤੇ ਇਹ ਜਦੋਂ ਇਹ ਗੱਲ ਕਹੀ ਤਾਂ ਫਿਰ ਰਾਜਾ ਵੜਿੰਗ ਕਾਂਗਰਸ ਪ੍ਰਧਾਨ ਨੇ ਕਿਹਾ ਵੀ ਚਲੋ ਸ਼ੁਕਰ ਹੈ ਜਾਖੜ ਨੇ ਮੰਨਿਆ ਤਾਂ ਸਹੀ ਵੀ ਉਹ ਭੂਤ ਨੇ, ਦੋਨੇ ਹੀ ਭੂਤ ਨੇ ਤੇ ਪੰਜਾਬ ਨੂੰ ਭੂਤ ਨਹੀਂ ਚਾਹੀਦੇ। ਤਾਂ ਜਾਖੜ ਨੇ ਫਿਰ ਇਹ ਕਿਹਾ ਵੀ ਮੈਂ ਇਹਨਾਂ ਸਾਰਿਆਂ ਨੂੰ ਜਾਣਦਾ, ਮੈਂ ਇਹਨਾਂ ਦੇ ਨਾਲ ਰਿਹਾ, ਮੈਂ ਇਹਨਾਂ ਨੂੰ ਜੜ੍ਹ ਤੱਕ ਜਾਣਦਾ, ਇਹ ਬੰਦੇ ਕੀ ਨੇ ਕਾਂਗਰਸ ਵਾਲੇ। ਇਸ ਤਰ੍ਹਾਂ ਇੱਕ ਤਿੱਖੀ ਬਹਿਸ ਸੁਨੀਲ ਜਾਖੜ ਤੇ ਰਾਜਾ ਵੜਿੰਗ ਹੋਰਾਂ ਦੇ ਵਿਚਾਲੇ ਚੱਲ ਰਹੀ ਹੈ। ਤੁਸੀਂ ਇਹ ਸਭ ਕੁਝ ਨੂੰ ਕਿੱਦਾਂ ਦੇਖਦੇ ਹੋ? ਤੁਸੀਂ ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।